ਮੇਰੀ ਸਮੁੱਚੀ ਭੋਆ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ, ਸਾਰੀ ਟੀਮ ਨੂੰ ਅਪੀਲ ਹੈ ਕਿ ਜਿਸ ਤਰ੍ਹਾਂ ਮੌਸਮ ਦਾ ਖਤਰਨਾਕ ਰੁਖ ਬਣ ਰਿਹਾ ਔਰ ਉਹਦੇ ਕਰਕੇ ਜਿਹੜਾ ਬਰਸਾਤ ਹੈ ਉਹ ਆਪਣੀ ਚਰਮ ਸੀਮਾ ਦੇ ਉੱਤੇ ਹੈ ਔਰ ਇਸ ਬਰਸਾਤ ਦੇ ਕਾਰਨ ਜਿੱਥੇ ਸਮੁੱਚਾ ਪੰਜਾਬ ਪ੍ਰਭਾਵਿਤ ਹੈ, ਹਿਮਾਚਲ, J&K ਪ੍ਰਭਾਵਿਤ ਹੈ, ਉਹਦੇ ਨਾਲ ਦੀ ਨਾਲ ਜਿਹੜਾ ਸਾਡਾ ਹਲਕਾ ਭੋਆ, ਸਾਡਾ ਜ਼ਿਲ੍ਹਾ ਵੀ ਪ੍ਰਭਾਵਿਤ ਹੈ ਪਠਾਨਕੋਟ। ਸੋ ਮੈਂ ਆਮ ਆਦਮੀ ਪਾਰਟੀ ਦੀ ਹਲਕਾ ਭੋਆ ਦੀ ਸਾਰੀ ਟੀਮ ਨੂੰ ਬੇਨਤੀ ਕਰਦਾ ਕਿ ਖਾਸ ਕਰਕੇ ਜਿਹੜੇ ਰਾਵੀ ਦੇ ਆਰ ਤੇ ਪਾਰ ਨਾਲ ਲੱਗਦੇ ਜਿਹੜੇ ਪਿੰਡ ਨੇ, ਉਹਨਾਂ ਨੂੰ ਮੇਰੀ ਵਿਸ਼ੇਸ਼ ਤੌਰ ਤੇ ਅਪੀਲ ਹੈ ਕਿ ਆਪਣਾ ਆਪਣਾ ਵੀ ਖਿਆਲ ਰੱਖਣ ਤੇ ਨਾਲ ਦੀ ਨਾਲ ਆਪਣੇ ਆਪਣੇ ਆਂਢੀਆਂ ਗੁਆਂਢੀਆਂ ਦਾ, ਆਪਣੇ ਪਿੰਡ ਦਾ ਵੀ ਪੂਰੀ ਤਰ੍ਹਾਂ ਮਤਲਬ ਜਿਹੜਾ ਉਹਨਾਂ ਦੀ ਸੇਵਾ ਭਾਵਨਾ 'ਚ ਰਹਿ ਕੇ ਉਹ ਕੰਮ ਕਰਨ। ਚੜ੍ਹਦੀ ਕਲਾ 'ਚ ਰਵੋ। ਇਹ ਕੁਦਰਤ ਹੈ, ਮੌਸਮ ਹੈ, ਮੌਸਮ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਪਰ ਜਿਸ ਤਰ੍ਹਾਂ ਜਿਹੜਾ ਧੁੱਸੀ ਦਾ ਬੰਨ੍ਹ ਟੁੱਟਿਆ ਆਪਣੇ ਪੋਲੇ ਦੇ ਕੋਲ ਜਾਂ ਕਥਲੌਰ ਪੁਲ ਦੇ ਨਾਲ, ਉਹਦੇ ਕਰਕੇ ਕਾਫੀ ਪਾਣੀ ਆਇਆ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਕੋਈ ਚਿੰਤਾ ਵਾਲੀ ਗੱਲ ਨਹੀਂ, ਨੁਕਸਾਨ ਦੀ ਭਰਪਾਈ ਹੋ ਜਾਣੀ ਆ। ਕੋਈ ਵੀ ਸਾਥੀ ਆਪਣੀ ਜ਼ਿੰਦਗੀ ਨੂੰ ਖਤਰੇ 'ਚ ਨਾ ਪਾਵੇ ਤੇ ਨਾਲ ਲਗਾਤਾਰ ਜਿਹੜੇ ਤਾਸ ਦੇ ਵਿੱਚ ਲੋਕ ਫਸੇ ਆ, ਉਹਨਾਂ ਨੂੰ ਰੈਸਕਿਊ ਕਰਨ ਲਈ NDRF ਦੀਆਂ ਟੀਮਾਂ ਜਿਹੜੀਆਂ ਪਹੁੰਚ ਗਈਆਂ ਨੇ, ਪਰ ਕਿਉਂਕਿ ਪਾਣੀ ਜ਼ਿਆਦਾ ਵਿੱਚ ਫਸੇ ਨੇ ਕੋਹਲੀਆਂ ਵਾਲੇ ਪਾਸੇ, ਅਸੀਂ ਹੈਲੀਕਾਪਟਰ ਦਾ ਵੀ ਇੰਤਜ਼ਾਮ ਕਰ ਰਹੇ ਹਾਂ ਜਲਦੀ। ਜਿਹੜੇ ਉਹ ਤਾਸ ਪਿੰਡ ਦੇ ਅੰਦਰ ਸੱਤ-ਅੱਠ ਪਰਿਵਾਰ ਫਸੇ ਆ, ਜੀ ਫਸੇ ਆ, ਉਹਨਾਂ